ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਉੱਗੋ, ਜ਼ਿਲ੍ਹਾ ਬਰਨਾਲਾ। ਭੈਣ ਕੋਲ ਸੱਤ ਅੱਠ ਨਗ ਵਿਕਾਊ ਆ ਜੀ। ਕਰਦੇ ਆਪਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਸਾ- ਮੇਰਾ ਨਾਮ ਹੈ ਜੀ ਨਿਰਮਲ ਕੌਰ।
ਠੀਕ ਹੈ ਜੀ।
ਪਿੰਡ ਗੋਗੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲੇ ਹੈਗੇ ਬਾਈ, ਸੇਲ ਵਾਲੇ ਹੈਗਾ, ਅੱਠ ਗਾਈਆਂ ਆਪਣੇ ਕੋਲੇ।
ਠੀਕ ਹੈ ਜੀ। ਹਾਂਜੀ, ਆ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੀ ਗਾਂ ਥਲੇ ਦੁੱਧ ਬਾਈ ਲੀਟਰ ਹੈ ਜੀ।
ਹਾਂਜੀ।
ਮਹੀਨਾ ਇੱਕ ਸੂਈ ਨੂੰ ਹੋਇਆ ਹੈ।
ਠੀਕ ਹੈ ਜੀ।
ਤੇ ਚਵਾਈ ਚਬੂਈ ਵਧੀਆ ਹੈ।
ਠੀਕ ਹੈ।
ਪੂਰੀ ਓਕੇ ਥਣਾਂ ਦੀ।
ਠੀਕ ਹੈ ਜੀ। ਇਹਦਾ ਕੀ ਮੁੱਲ ਬੜੀ?
ਇਹ ਲੀਟਰ ਪਾ ਕੇ ਦੇਵਾਂਗੇ ਪੂਰੇ ਨਾਪ ਕੇ।
ਠੀਕ ਹੈ ਜੀ।
ਇਹਦਾ ਹੈਗਾ ਜੀ ਪੈਂਹਠ।
ਠੀਕ ਹੈ। ਕਿੰਨਾ ਦੁੱਧ ਦੱਸਿਆ ਜੀ?
ਬਾਈ ਲੀਟਰ ਜੀ।
ਬਾਈ ਲੀਟਰ, ਠੀਕ ਹੈ ਜੀ। ਤੇ ਆ ਦੋ ਨੰਬਰ ਵਾਲੀ ਦਾ ਜੀ?
ਦੋ ਨੰਬਰ ਆਈ ਦੇਵਾਂਗੇ ਜੀ ਪੰਤਾਲੀ ਦੀ, ਦੁੱਧ ਬਾਰਾਂ ਕਿਲੋ।
ਠੀਕ ਹੈ ਜੀ।
ਇੱਕ ਮਹੀਨੇ ਦੀ ਗੱਭਣ ਵੀ ਹੈ, ਪਰ ਕਹਿ ਕੇ ਨਹੀਂ ਦਿੰਦੇ।
ਠੀਕ ਹੈ ਜੀ। ਇਹਦਾ ਰੇਟ ਰੂਟ ਜੀ?
ਇਹਦਾ ਰੇਟ ਬਾਈ ਪੰਤਾਲੀ ਹਜ਼ਾਰ ਰੁਪਇਆ।
ਪੰਤਾਲੀ ਜਮਾ ਸੈੱਟ। ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਜੀ?
ਬਾਰਾਂ ਕਿਲੋ ਬਾਈ।
ਠੀਕ ਹੈ ਜੀ। ਹਾਂਜੀ, ਅਗਲਾ ਤਿੰਨ ਨੰਬਰ ਵਾਲੀ ਦੱਸ ਦਿਓ ਜੀ।
ਇਹ ਹੈਗੀ ਵੀਰੇ, ਦੁੱਧ ਦਿੰਦੀ ਹੈ ਇਹ ਨੌਂ ਸਾਢੇ ਨੌਂ ਕਿਲੋ।
ਠੀਕ ਹੈ ਜੀ।
ਤੇ ਇਹਦਾ ਮੁੱਲ ਹੈਗਾ ਪੈਂਤੀ ਹਜ਼ਾਰ ਰੁਪਇਆ।
ਠੀਕ ਹੈ ਜੀ। ਤੇ ਗੱਭਣ ਜੀ ਇਹ?
ਗੱਭਣ ਡੇਢ ਤੋਂ ਉੱਪਰ ਹੋ ਗਈ ਵੀਰੇ।
ਠੀਕ ਹੈ ਜੀ। ਚੱਕ ਚ ਆਉਂਦੀ ਨਹੀਂ ਹਲੇ?
ਨਾ, ਬਸ ਆ ਜੂਗੀ ਦਸ ਦਿਨਾਂ ਤੱਕ।
ਠੀਕ ਹੈ ਜੀ। ਹਾਂਜੀ, ਅਗਲੀ।
ਇਹ ਵੀਰੇ ਹੈਗੀ ਬੱਤੀ ਹਜ਼ਾਰ ਦੀ।
ਠੀਕ ਹੈ ਜੀ।
ਦੁੱਧ ਹੈਗਾ ਅੱਠ ਕਿਲੋ।
ਠੀਕ ਹੈ ਜੀ। ਇਹਨੂੰ ਮਾੜਾ ਪਰੇ ਨੂੰ ਕਰੋ ਜੀ ਗੱਲ, ਫੇਸ ਦਿਖਾ ਦਿਓ ਜੀ। ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹ ਬਾਈ ਤੀਹ ਦੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਅਗਲਾ ਨੰਬਰ, ਇਹਨੂੰ ਮਾੜਾ ਸਾਈਡ ਤੇ ਕਰ ਦਿਓ ਜੀ, ਫੇਸ ਦਿਖਾ ਦਈਏ ਉਹਨਾਂ ਦਾ। ਹਾਂਜੀ।
ਇਹ ਦੇ ਦਾਂਗੇ ਬਾਈ ਬਿਆਲੀ ਦੀ।
ਠੀਕ ਹੈ ਜੀ। ਦੁੱਧ?
ਦੁੱਧ ਹੈਗਾ ਤੇਰਾਂ ਲੀਟਰ।
ਠੀਕ ਹੈ ਜੀ। ਇਹ ਗੱਭਣ ਹੈ ਜੀ?
ਇਹ ਬਾਈ ਗੱਭਣ ਨਹੀਂ ਹੈ।
ਠੀਕ ਹੈ ਜੀ, ਓਕੇ। ਹਾਂਜੀ, ਅਗਲਾ ਨੰਬਰ ਜੀ।
ਇਹਦੀ ਬਾਈ ਚਵਾਈ ਕਰ ਲਈ, ਦੁੱਧ ਅੱਠ ਕਿਲੋ ਹੈ।
ਹਾਂਜੀ।
ਇਹਦਾ ਮੁੱਲ ਹੈਗਾ ਛੱਬੀ ਹਜ਼ਾਰ ਰੁਪਇਆ।
ਠੀਕ ਹੈ ਜੀ। ਇਹ ਗੱਭਣ ਗੁੱਭਣ?
ਗੱਭਣ ਹੈ ਨਹੀਂ ਬਾਈ।
ਠੀਕ ਹੈ।
ਚੈੱਕ ਨਹੀਂ ਕਰਾਈ, ਹੋਈ ਤਾਂ ਅੱਠ ਮਹੀਨਾ ਦੀ ਹੋਊ, ਨਹੀਂ ਹੈ ਹੀ ਨਹੀਂ।
ਬਸ ਓਕੇ।
ਹਾਂ।
ਓਕੇ, ਠੀਕ ਹੈ ਜੀ। ਤੇ ਅਗ- ਅਗਲਾ ਨੰਬਰ ਜੀ?
ਇਹ ਬਾਈ ਹੈਗੀ ਨੌਵਾਂ ਮਹੀਨਾ ਲੱਗ ਗਿਆ, ਅੱਠ ਪੂਰੇ ਹੋ ਗਏ।
ਠੀਕ ਹੈ ਜੀ।
ਦੁੱਧ ਚਾਰ ਕਿਲੋ ਦਿੰਦੀ ਏ।
ਠੀਕ ਹੈ ਜੀ। ਹੁਣ ਤਾਂ ਦੁੱਧ ਛੱਡਣੀ ਪਊਗੀ ਜੀ।
ਹਾਂ, ਛੱਡੀ ਜਾਂਦੇ ਆ।
ਛੱਡੀ ਜਾਂਦੇ।
ਹਾਂ।
ਤੇ ਕੀ ਰੇਟ ਹੁੰਦਾ ਜੀ ਇਹਦਾ?
ਇਹਦਾ ਰੇਟ ਹੈਗਾ ਬਾਈ ਬੱਤੀ ਹਜ਼ਾਰ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਠੀਕ ਹੈ ਜੀ, ਕੰਟੈਕਟ ਕਰ ਲਿਓ ਭੈਣ ਨਾਲ ਤੇ ਨੰਬਰ ਆਪਾਂ ਭ- ਭੈਣ ਦਾ ਸਕਰੀਨ ਤੇ ਲਾਵਾਂਗੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.